ਸਾਥੀਓ, ਮੈਂ ਅੱਜ ਸਵੇਰ ਦਾ ਦੇਖ ਰਿਹਾ ਕਿ ਮੀਡੀਆ ਚੈਨਲਸ ਦੇ ਉੱਪਰ ਸਰਦਾਰ ਸੁਖਬੀਰ ਸਿੰਘ ਬਾਦਲ ਸਮੁੱਚੇ ਪੰਜਾਬ ਨੂੰ ਇਹ ਦੁਹਾਈ ਪਾ ਰਹੇ ਨੇ ਕਿ ਅਕਾਲੀ ਦਲ ਦੇ ਹਜ਼ਾਰਾਂ ਵਰਕਰਾਂ ਨੂੰ ਬਿਕਰਮਜੀਤ ਸਿੰਘ ਮਜੀਠੀਆ ਦੀ ਪੇਸ਼ੀ ਉੱਪਰ ਪਹੁੰਚਣ ਤੇ ਰੋਕਿਆ ਜਾ ਰਿਹਾ ਹੈ। ਮੈਂ ਬਾਦਲ ਸਾਹਿਬ ਨੂੰ ਪੁੱਛਣਾ ਚਾਹੂੰਗਾ ਕਿ ਸਰ ਸੁਖਬੀਰ ਸਿੰਘ ਜੀ, ਪਹਿਲਾਂ ਤਾਂ ਇਹ ਦੱਸੋ ਕਿ ਤੁਹਾਡੇ ਕੋਲੇ ਸਮੁੱਚੇ ਪੰਜਾਬ ਦੇ ਵਿੱਚ ਹਜ਼ਾਰਾਂ ਵਰਕਰ ਹੈ ਇਸ ਸਮੇਂ? ਜਿਹੋ ਜਿਹਾ ਕਾਰਜਕਾਲ ਪਿਛਲੇ 10 ਸਾਲ ਤੁਹਾਡਾ ਰਿਹਾ, ਉਹਨਾਂ ਸਮਿਆਂ ਦੇ ਕਾਰਨਾਮਿਆਂ ਨੇ ਅੱਜ ਅਕਾਲੀ ਦਲ ਨੂੰ ਖਾਲੀ ਦਲ ਬਣਾ ਕੇ ਰੱਖ ਦਿੱਤਾ, ਨੰਬਰ 1। ਨੰਬਰ 2, ਇੱਕ ਗੱਲ ਸਪਸ਼ਟ ਕਰ ਦੇਣਾ ਚਾਹੁੰਦਾ ਮੈਂ ਪੰਜਾਬ ਸਰਕਾਰ ਵੱਲੋਂ ਕਿ ਜੋ ਵੀ ਵਿਅਕਤੀ ਪੰਜਾਬ ਸਰਕਾਰ ਨੂੰ ਔਰ ਪੰਜਾਬ ਪੁਲਿਸ ਨੂੰ ਕਾਨੂੰਨ ਦੇ ਅਨੁਸਾਰ ਕਾਰਵਾਈ ਕਰਨ ਤੋਂ ਰੋਕੇਗਾ ਤੇ ਉਹਨੂੰ ਸਖਤੀ ਦੇ ਨਾਲ ਨਜਿੱਠਿਆ ਜਾਏਗਾ। ਪੰਜਾਬ ਅੱਜ ਇਨਸਾਫ ਮੰਗ ਰਿਹਾ ਕਿ ਕਿਸ ਤਰੀਕੇ ਦੇ ਨਾਲ ਪਿਛਲੇ 10 ਸਾਲਾਂ ਦੇ ਅਕਾਲੀ ਦਲ ਭਾਜਪਾ ਦੇ ਰਾਜ ਸਮੇਂ ਤੁਸੀਂ ਅਕਾਲੀ ਦਲ ਨੇ ਪੰਜਾਬ ਨੂੰ ਲੁੱਟਿਆ, ਕੁੱਟਿਆ ਔਰ ਨਸ਼ਿਆਂ ਦੇ ਵੱਲ ਧੱਕਿਆ। ਅੱਜ ਜੇ ਸਮੁੱਚਾ ਪੰਜਾਬ ਉਹਦਾ ਇਨਸਾਫ ਮੰਗ ਰਿਹਾ ਤੇ ਤੁਸੀਂ ਉਹਦੇ ਵਿੱਚ ਜਾਂ ਤੁਹਾਡੀ ਪਾਰਟੀ ਉਹਦੇ ਵਿੱਚ ਅੜਚਣਾ ਅੜਾਉਣ ਦੀ ਕੋਸ਼ਿਸ਼ ਨਾ ਕਰੋ। ਜੇ ਕੀਤੀ ਕਰੋਗੇ ਤੇ ਉਹਦਾ ਸਖਤੀ ਨਾਲ ਨਜਿੱਠਿਆ ਜਾਊਗਾ। ਔਰ ਤੀਸਰੀ ਇੱਕ ਫਿਕਰਮੰਦੀ ਵਾਲੀ ਗੱਲ ਜਿਹੜੀ ਮੈਂ ਅੱਜ ਸਮੁੱਚੇ ਪੰਜਾਬ ਨਾਲ ਸਾਂਝੀ ਕਰਨੀ ਚਾਹੁੰਦਾ ਕਿ ਉਹ ਸ਼੍ਰੋਮਣੀ ਅਕਾਲੀ ਦਲ ਜਿਹੜਾ ਕਿ ਕਿਸੇ ਸਮੇਂ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦੀ ਗੱਲ ਕਰਦਾ ਸੀਗਾ, ਪੰਥ ਦੀ ਗੱਲ ਕਰਦਾ ਸੀਗਾ, ਪੰਥ ਦੀ ਦੁਹਾਈ ਪਾ ਪਾ ਕੇ ਸਰਕਾਰਾਂ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਵਿੱਚ ਬਣਾਉਂਦਾ ਰਿਹਾ, ਪੰਥ ਦੀ ਚੜ੍ਹਦੀ ਕਲਾ ਦੇ ਲਈ ਸ਼੍ਰੋਮਣੀ ਅਕਾਲੀ ਦਲ ਕਿਸੇ ਸਮਿਆਂ ਦੇ ਵਿੱਚ ਸੜਕਾਂ ਦੇ ਉੱਪਰ ਉਤਰ ਕੇ ਧਰਨੇ ਮੁਜ਼ਾਹਰੇ ਕਰਿਆ ਕਰਦਾ ਸੀ, ਮੋਰਚੇ ਲਾਇਆ ਕਰਦਾ ਸੀਗਾ। ਤੇ ਅੱਜ ਦਾ ਸ਼੍ਰੋਮਣੀ ਅਕਾਲੀ ਦਲ, ਉਹ ਸ਼੍ਰੋਮਣੀ ਅਕਾਲੀ ਦਲ ਜਿਹਦਾ ਇੰਨਾ ਸੁਨਹਿਰਾ ਪਿਛੋਕੜ ਰਿਹਾ, ਇੰਨਾ ਪੰਜਾਬ ਪ੍ਰਤੀ ਵਧੀਆ ਪਿਛੋਕੜ ਰਿਹਾ, ਤੇ ਅੱਜ ਉਹੀ ਸ਼੍ਰੋਮਣੀ ਅਕਾਲੀ ਦਲ ਸੜਕਾਂ ਦੇ ਉੱਪਰ ਕਿਸ ਕੰਮ ਲਈ ਉਤਰ ਰਿਹਾ ਹੈ? ਇੱਕ ਇਹੋ ਜਿਹੇ ਵਿਅਕਤੀ ਨੂੰ ਬਚਾਉਣ ਦੇ ਲਈ ਜਿਹਦੇ ਉੱਪਰ ਕੱਲਾ ਮੈਂ ਜਾਂ ਇੱਕ ਨਹੀਂ, ਪੰਜਾਬ ਦੇ 3 ਕਰੋੜ ਲੋਕ ਕਹਿ ਰਹੇ ਨੇ ਕਿ ਸੈਂਕੜੇ ਕਰੋੜ ਜਿਨ੍ਹਾਂ ਨੇ ਨਸ਼ਿਆਂ ਦਾ ਕਾਰੋਬਾਰ ਕਰਕੇ, ਇਲੀਗਲ ਧੰਦੇ ਕਰਕੇ ਜਿਨ੍ਹਾਂ ਨੇ ਸੈਂਕੜੇ ਕਰੋੜ ਬਣਾ ਲਏ, ਅੱਜ ਉਹਨਾਂ ਨੂੰ ਬਚਾਉਣ ਦੇ ਲਈ ਸ਼੍ਰੋਮਣੀ ਅਕਾਲੀ ਦਲ, ਉਹਦੇ ਪ੍ਰਧਾਨ ਸਾਹਿਬ ਤੇ ਉਹਨਾਂ ਦੇ ਚੰਦ ਕੁ ਵਰਕਰ ਨੇ ਜਿਹੜੇ ਉਹ ਸੜਕਾਂ ਤੇ ਉਤਰ ਰਹੇ ਨੇ। ਤੁਸੀਂ ਪੰਜਾਬੀਓ ਸੋਚੋ ਕਿ ਕਿੰਨਾ ਨਿਘਾਰ ਹੈ ਜਿਹੜਾ ਉਹ ਇਸ ਪਾਰਟੀ ਦੇ ਵਿੱਚ, ਜਿਹੜੀ ਕਿ ਲੰਬਾ ਸਮਾਂ ਪੰਥ ਦਾ ਨਾਂ ਲੈ ਕੇ ਰਾਜ ਭਾਗ ਭੋਗਦੀ ਰਹੀ, ਕਿੰਨਾ ਨਿਘਾਰ ਹੈ ਜਿਹੜਾ ਉਹ ਆ ਚੁੱਕਿਆ। ਅੱਜ ਸਾਰਿਆਂ ਨੂੰ ਸੋਚਣ ਦੀ ਲੋੜ ਹੈ।
ਦਾ ਇੱਕ ਕਾਰਨ ਇਹ ਆ ਕਿ ਜਿੰਨੀ ਦੇਰ ਤੱਕ ਤੁਹਾਡਾ ਰਾਜ ਰਿਹਾ ਅਕਾਲੀ ਭਾਜਪਾ ਦਾ, ਕਦੀ ਕਾਨੂੰਨ ਦੇ ਮੁਤਾਬਕ ਕੰਮ ਹੋਇਆ ਹੀ ਨਹੀਂ। ਜਿੰਨੇ ਗੈਰ ਕਾਨੂੰਨੀ ਕੰਮ ਤੁਹਾਡੇ ਰਾਜ ਦੇ ਵਿੱਚ 7 ਤੋਂ 17 ਦੇ ਦੌਰਾਨ ਹੋਏ, ਲੋਕਾਂ ਨੂੰ ਇੱਕ ਇੱਕ ਚੀਜ਼ ਉਂਗਲਾਂ ਦੇ ਪੋਟਿਆਂ ਦੇ ਉੱਤੇ ਯਾਦ ਹੈ। ਅੱਜ ਤੁਹਾਨੂੰ ਫਿਕਰ ਇਹ ਲੱਗ ਰਿਹਾ ਹੈ ਕਿ ਕਿਤੇ ਇਸ ਵੇਲੇ ਜਿਹੜੀ ਵਿਜੀਲੈਂਸ ਨੇ ਜਾਂਚ ਸ਼ੁਰੂ ਕੀਤੀ ਹੈ ਬਿਕਰਮ ਸਿੰਘ ਮਜੀਠੀਆ ਦੇ ਉੱਤੇ, ਕਿਤੇ ਤੁਹਾਡੇ ਘਰ ਦੇ ਬਾਕੀ ਜੀਆਂ ਵੱਲ ਨੂੰ ਨਾ ਆ ਤੁਰੇ। ਇਹ ਫਿਕਰ ਤੁਹਾਨੂੰ ਇੰਨਾ ਜ਼ਿਆਦਾ ਸਤਾ ਰਿਹਾ ਕਿ ਤੁਸੀਂ ਸਵੇਰੇ ਸਵੇਰੇ ਉੱਠ ਕੇ ਇਹ ਟਵੀਟ ਕਰਨੇ ਸ਼ੁਰੂ ਕਰ ਦਿੰਦੇ ਹੋ ਕਿ ਪੰਜਾਬ ਦੇ ਵਿੱਚ ਐਮਰਜੈਂਸੀ ਲੱਗ ਗਈ, ਪੰਜਾਬ ਦੇ ਵਿੱਚ ਐਮਰਜੈਂਸੀ ਲੱਗ ਗਈ। ਐਮਰਜੈਂਸੀ ਤਾਂ ਉਦੋਂ ਲੱਗੀ ਸੀ ਜਦੋਂ ਸ਼ਾਂਤਮਈ ਲੋਕਾਂ ਦੇ ਉੱਤੇ ਗੰਦੇ ਪਾਣੀ ਦੀਆਂ ਬੁਛਾੜਾਂ ਤੁਸੀਂ ਮਰਵਾਈਆਂ ਸੀ ਕੋਟਕਪੂਰੇ ਦੇ ਵਿੱਚ, ਉਹਨਾਂ ਦੇ ਉੱਤੇ ਅਥਰੂ ਗੈਸ ਦੇ ਗੋਲੇ ਛਡਾਏ, ਉਹਨਾਂ ਦੇ ਉੱਤੇ ਡਾਂਗਾਂ ਵਰ੍ਹਾਈਆਂ, ਗੋਲੀਆਂ ਚਲਾਈਆਂ, ਉਹ ਐਮਰਜੈਂਸੀ ਸੀ। ਤੁਹਾਡੀ ਕੰਪਨੀ ਦੀਆਂ ਬੱਸਾਂ ਦੰਦਨਾਉਂਦੀਆਂ ਹੋਈਆਂ ਪੰਜਾਬ ਦੀਆਂ ਸੜਕਾਂ ਦੇ ਉੱਤੇ ਲੋਕਾਂ ਨੂੰ ਮਿੱਧਦੀਆਂ ਫਿਰਦੀਆਂ ਸੀ, ਉਹ ਐਮਰਜੈਂਸੀ ਸੀ। ਕਿਸ ਕਿਸਮ ਦੇ ਘੁਟਾਲੇ ਹੋਏ, ਅਨਾਜ ਘੁਟਾਲਾ ਕਿਸੇ ਨੂੰ ਭੁੱਲਿਆ? ਅੱਜ ਤੱਕ ਉਹਦਾ ਤੁਸੀਂ ਜਵਾਬ ਦਿੱਤਾ? ਕਿਸੇ ਨੂੰ ਕੋਈ ਚੇਤਾ ਨਹੀਂ। ਇਰੀਗੇਸ਼ਨ ਘੁਟਾਲਾ ਤੁਹਾਡੇ ਸਮੇਂ ਦੇ ਉੱਤੇ ਹੋਇਆ। ਤੁਸੀਂ ਇਹ ਚਾਹੁੰਦੇ ਸੀ ਜਿੰਨੇ ਘੁਟਾਲੇ ਨੇ ਉਹ ਜਿਉਂ ਦੇ ਤਿਉਂ ਦੱਬ ਦਿੱਤੇ ਜਾਣ। ਮੌਜੂਦਾ ਸਰਕਾਰ ਨੇ ਉਹ ਦੱਬਣੇ ਨਹੀਂ। ਇਸੇ ਕਰਕੇ ਤੁਹਾਨੂੰ ਤਕਲੀਫ ਜਿਹੜੀ ਜ਼ਿਆਦਾ ਹੋ ਰਹੀ ਹੈ ਕਿ ਕਿਤੇ ਇਹ ਜਾਂਚ ਹੋਰ ਅੱਗੇ ਨਾ ਤੁਰ ਪਏ।